ਇਹ ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਉਂਦੀ ਆ ਵੀ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ ਦਸ ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ ਪੰਤਾਲੀ ਇਸ਼ਾਰੀਆ ਤਿੰਨ ਫੀਸਦੀ ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ ਸੱਤ ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ ਇਕਤਾਲੀ ਸੌ ਕਿਲੋਮੀਟਰ ਸੜਕਾਂ ਤੇ ਡੇਢ ਸੌ ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ ਤੀਹ ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਜਨਵਰੀ ਮਹੀਨੇ ਵਿੱਚ ਮਾਘ ਦਾ ਮਹੀਨਾ ਸ਼ੁਰੂ ਹੁੰਦੇ ਹੀ ਇੱਕ ਲੋਹੜੀ ਦਾ ਤਿਉਹਾਰ ਜਿਹੜਾ ਵੱਡੇ ਪੱਧਰ ਤੇ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾਂਦਾ, ਪਰ ਅੱਜ ਦੇਸ਼ ਭਰ ਦੇ ਵਿੱਚ ਇਸ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਵੱਖੋ ਵੱਖ ਤਰੀਕੇ ਦੇ ਨਾਲ ਖੁਸ਼ੀਆਂ, ਭੰਗੜੇ ਤੇ ਹੋਰ ਤਰ੍ਹਾਂ ਨਿਵੇਕਲੇ ਪ੍ਰੋਗਰਾਮ ਕੀਤੇ ਜਾ ਰਹੇ। ਪਰ ਦੂਸਰੇ ਪਾਸੇ ਬਾਬਾ ਮੋਤੀ ਰਾਮ ਮਹਿਰਾ ਅਨਾਥ ਆਸ਼ਰਮ ਵਿਖੇ ਜਿੱਥੇ ਲਾਇਨਸ ਕਲੱਬ ਬੇਗੋਵਾਲ ਵੱਲੋਂ ਅੱਜ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ ਅੱਜ ਇਸ ਲੋਹੜੀ ਦਾ ਤਿਉਹਾਰ ਜਿਹੜਾ ਬੇਸਹਾਰਾ ਬੱਚਿਆਂ ਵਾਸਤੇ ਇੱਕ ਮਨਾਇਆ ਗਿਆ, ਸਾਂਝੇ ਤੌਰ ਤੇ ਮਨਾਇਆ ਗਿਆ। ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਅ, ਪ੍ਰਬੰਧਕ ਹੈਗੇ। ਸਤਿ ਸ਼੍ਰੀ ਅਕਾਲ ਜੀ।
ਸ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਵਾ ਕਲੱਬ ਵੱਲੋਂ ਔਰ ਤੁਹਾਡੇ ਵੱਲੋਂ, ਔਰ ਕੀ ਕਹਿਣਾ ਚਾਹੋਗੇ ਇਸ ਲੋਹੜੀ ਦੇ ਤਿਉਹਾਰ ਮੌਕੇ ਜਿਹੜਾ ਇੱਕ ਬੜਾ ਖੁਸ਼ੀਆਂ ਸਾਂਝਾ ਤੇ ਤਿਉਹਾਰ ਜਿਹੜਾ ਮਨਾਇਆ ਜਾਂਦਾ ਜੀ?
ਇਹ ਜੋ ਅਨਾਥ ਆ- ਬਿਰਧ ਆਸ਼ਰਮ ਬੇਗੋਵਾਲ ਵਿਖੇ ਸ- ਸ- ਸਰਦਾਰ ਕਸ਼ਮੀਰ ਸਿੰਘ ਸ਼ਾਹੀ ਯੂ ਐਸ ਏ ਵਾਲਿਆਂ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਹੈ। ਉਹਦੇ ਵਿੱਚ ਜਿੰਨੇ ਵੀ ਸਾਡੇ ਨੇੜੇ ਤੇੜੇ ਕਲੱਬ, ਸੇਵਾ ਸੁਸਾਇਟੀਆਂ ਨੇ, ਉਹ ਆਣ ਕੇ ਸ਼ਲਾਘਾਯੋਗ ਕੰਮ ਕਰਦੀਆਂ ਨੇ। ਇਹਨਾਂ ਅਨਾਥਾਂ ਬਿਰਧਾਂ ਲਈ, ਲੋੜਵੰਦਾਂ ਲਈ ਸਮਾਨ ਲੈ ਕੇ ਆਉਂਦੀਆਂ ਨੇ। ਜਿਸ ਤਰ੍ਹਾਂ ਅੱਜ ਲੋਹੜੀ ਦਾ ਤਿਉਹਾਰ ਹੀ, ਉਹਨਾਂ ਆ ਕੇ ਲੋਹੜੀ ਸਾਂਝੀ ਖੁਸ਼ੀ ਕੀਤੀ ਹੈ ਔਰ ਮੂੰਗਫਲੀ, ਰਿਓੜੀਆਂ ਸਾਰਾ ਕੁਝ ਲੈ ਕੇ ਆਏ ਨੇ, ਫਰੂਟ, ਮਠਿਆਈਆਂ ਸਭ ਕੁਝ ਉਹਨਾਂ ਲਈ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਲਾਇਨਸ ਕਲੱਬ ਦਾ, ਬਹੁਤ ਬਹੁਤ ਧੰਨਵਾਦ ਕਸ਼ਮੀਰ ਸਿੰਘ ਸ਼ਾਹੀ ਦਾ ਇਹੋ ਜਿਹੇ ਉਪਰਾਲਿਆਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਹੋਰ ਵੀ ਪ੍ਰਬੰਧਕ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਅੱਜ ਇਹ ਲੋਹੜੀ ਦਾ ਤਿਉਹਾਰ ਜਿਹੜਾ ਇੱਕ ਬੜੇ ਚਾਵਾਂ ਨਾਲ ਮਨਾਇਆ ਜਾਂਦਾ, ਮੂੰਗਫਲੀ, ਰਿਓੜੀਆਂ, ਫਲ ਫਰੂਟ ਨਾਲ, ਔਰ ਕੀ ਕਹਿਣਾ ਚਾਹੋਗੇ ਅੱਜ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਬਹੁਤ ਵਧੀਆ ਸਾਨੂੰ ਲੱਗਦਾ, ਸਾਡਾ ਇੱਕ ਵੱਡਾ ਪਰਿਵਾਰ ਏ,
ਬਲਜੀਤ ਨਾਲ
ਵੱਡਾ ਪਰਿਵਾਰ ਏ। ਅਸੀਂ ਇਹਨਾਂ ਬੱਚਿਆਂ ਦੇ ਨਾਲ ਬਹੁਤ ਖੁਸ਼ ਹਾਂ। ਭਾਜੀ ਨੇ ਇਹ ਕੀਤਾ, ਇਹ ਕੰਮ ਬਹੁਤ ਵਧੀਆ ਕੀਤਾ, ਸਾਨੂੰ ਨਾਲ ਜੋੜਿਆ। ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਇਹਨਾਂ ਨਾਲ ਸੇਵਾ ਕਰਦੇ ਹਾਂ। ਬੱਚੇ ਬਾਹਰ ਲੋਕੀ ਸਾਡੇ ਨਾਲ ਸੇਵਾ ਕਰਾਉਂਦੇ ਆ, ਲਾਇਨ ਕਲੱਬ ਵਾਲੇ ਆਉਂਦੇ ਆ, ਹੋਰ ਜਨਤਾ ਆਸੇ ਪਾਸੇ ਬਹੁਤ ਦੁਨੀਆ ਆਉਂਦੀ ਹੈ, ਨਾਲ ਸੇਵਾ ਕਰਦੇ ਆ। ਅਸੀਂ ਬਹੁਤ ਧੰਨਵਾਦ ਹਾਂ ਗੁਰੂ ਮਹਾਰਾਜ ਸਾਹਿਬ ਦੇ ਕਿ ਸਾਨੂੰ ਵੀ ਇਹ ਡਿਊਟੀ
ਕਿੰਨੇ ਸਮੇਂ ਤੋਂ ਜਿਹੜਾ ਇਹ ਅਨਾਥ ਆਸ਼ਰਮ ਚਲਾਇਆ ਜਾ ਰਿਹਾ ਔਰ ਕਿੰਨੇ ਕੁ ਮੈਂਬਰ ਜਿਹੜੇ ਇਸ ਆਸ਼ਰਮ ਦੇ ਵਿੱਚ ਹੈਗੇ, ਬੱਚੇ, ਬਜ਼ੁਰਗ, ਮਹਿਲਾਵਾਂ?
ਇਹ ਸੱਤ ਕੁ ਸਾਲ ਤੋਂ ਚੱਲਦਾ ਪਿਆ। ਤੇ ਸੱਠ
ਕੀ ਕਹਿਣਾ ਚਾਹੋਗੇ ਇਸ ਸੇਵਾ ਨੂੰ ਲੈ ਕੇ ਜਾਂ ਇਸ ਤਿਉਹਾਰਾਂ ਨੂੰ ਲੈ ਕੇ, ਕਿਵੇਂ ਮਨਾਉਣਾ ਚਾਹੀਦਾ ਜਾਂ ਕਿਸ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਤਿਉਹਾਰਾਂ ਤੋਂ ਵਾਂਝੇ ਰਹਿ ਜਾਂਦੇ?
ਇਹ ਹੁਣ ਸਾਰੀ ਦੁਨੀਆ ਤੇ ਇਹ ਗੱਲ ਹੈ, ਸਾਰੇ ਬਾਹਰ ਨੂੰ ਤੁਰੇ ਜਾਂਦੇ ਆ ਕਿ ਇਹਨਾਂ ਪਿਛੋਕੜ ਜਿਹੜਾ ਕੋਈ ਇਹ ਗੱਲ ਨੂੰ ਸਮਝਦਾ ਨਹੀਂ ਹੈ। ਹੁਣ ਅੱਗੋਂ ਬੱਚੇ ਇਹ ਗੱਲ ਚਾਹੁੰਦੇ ਆ ਕਿ ਅਸੀਂ ਵੀ ਸੇਵਾ ਕਰੀਏ, ਗਾਂਹ ਤੋਂ ਆਪਣੇ ਪੰਜਾਬ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਆਪਣੇ ਬ- ਮਾਪਿਆਂ ਨੂੰ ਕਹਿੰਦੇ ਕਿ ਤੁਸੀਂ ਜਾਓ, ਨਾਲ ਸੇਵਾ ਕਰਾਓ। ਬਹੁਤ ਸੇਵਾ ਕਰਦੇ ਸਾਡੇ ਨਾਲ ਬੱਚੇ।
ਬਹੁਤ ਸਾਰੇ ਘਰਾਂ ਵਿੱਚ ਜਿਹੜੇ ਲੋਕ ਜਿਹੜੇ ਆ ਘਰਾਂ ਤੋਂ ਬੇਘਰ ਆਪਣੇ ਪਰਿਵਾਰਾਂ ਦੇ ਜੰਮੇ ਜੀਆਂ ਨੂੰ ਕਰ ਦਿੰਦੇ ਆ, ਉਨ- ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਗਲਤੀ ਹੈ, ਇਹਨਾਂ ਦੀ ਸੇਵਾ ਸਭ ਤੋਂ ਉੱਤਮ ਹੈ। ਅਸੀਂ ਤੇ ਗੁਰੂ ਘਰ ਮਹਾਰਾਜ ਵਿੱਚ ਨਹੀਂ ਜਾਇਆ ਜਾਂਦਾ ਸਾਡੇ ਕੋਲ, ਅਸੀਂ ਇੱਥੇ ਸੇਵਾ ਕਰਕੇ ਬਹੁਤ ਖੁਸ਼ ਹਾਂ। ਸਾਰੀ ਜਨਤਾ ਇਸ ਗੱਲ ਨੂੰ ਸਮਝਦੀ ਕਿ ਇਹਨਾਂ ਦੀ ਸੇਵਾ ਜਿਹੜੀ ਬਹੁਤ ਵਧੀਆ। ਠੀਕ ਹੈ।
ਸੋ ਹੋਰ ਵੀ ਮੈਡਮ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ, ਜਿਹੜਾ ਇੱਕ ਸੇਵਾ ਕਰਨ ਦਾ ਮੌਕਾ ਮਿਲਿਆ ਵਾ ਔਰ ਵੱਖ-ਵੱਖ ਕਲੱਬਾਂ ਜਿਹੜੀਆਂ ਇੱਥੇ ਆ ਕੇ ਇਹਨੂੰ ਅਹ, ਵੱਖ-ਵੱਖ ਤਿਉਹਾਰ ਜਿਹੜੇ ਸਾਂਝੇ ਕਰਦੀਆਂ ਕਰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤ ਦੇਸ਼ ਵਾਸੀਆਂ ਨੂੰ ਲੱਖ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਉਸ ਤੋਂ ਬਾਅਦ ਜੋ ਕਿ ਆਪਾਂ ਆਪਣੀ ਫੈਮਿਲੀ ਦੀ ਤਰ੍ਹਾਂ ਹਰ ਇੱਕ ਤਿਉਹਾਰ ਇਸ ਸਪੈਂਡ ਕਰਦੇ ਹਾਂ, ਇਸੇ ਤਰ੍ਹਾਂ ਹੀ ਅਸੀਂ ਇਹਨਾਂ ਅਨਾਥ ਬੱਚਿਆਂ ਦੇ ਨਾਲ ਇਹ ਤਿਉਹਾਰ ਮਨਾ ਕੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ, ਬਹੁਤ ਆਨੰਦ ਮਿਲਿਆ ਹੈਗਾ। ਸਾਡੇ ਨਾਲ ਵੱਖ-ਵੱਖ ਲੋਕ, ਵੱਖ-ਵੱਖ ਕਲੱਬ ਸਾਡੇ ਨਾਲ ਆ ਕੇ ਇਸ ਚੀਜ਼ ਨਾਲ ਬਹੁਤ ਸਾਡੇ ਨਾਲ ਸਹਿਯੋਗ ਦਿੰਦੇ ਨੇ। ਸਾਨੂੰ ਸੇਵਾ ਕਰਕੇ ਬਹੁਤ ਵਧੀਆ ਲੱਗਦਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਲੋਕਾਂ ਨੂੰ ਬੇਘਰੋਂ ਬੇਘਰ ਕਰ ਦਿੰਦੇ ਆ?
ਅਸੀਂ ਤਾਂ ਲੋਕਾਂ ਨੂੰ ਇਹ ਮੈਸੇਜ ਕਰਨ ਜਾਂਦੇ ਹਾਂ ਵੀ ਗਲਤ ਆ ਜੋ ਬੇਘਰ ਕਰਦੇ ਨੇ, ਹਨਾ, ਆਪਦੇ ਮਾਂ ਪਿਓ ਦੀ, ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਸੇਵਾ ਕਰਨੀ ਚਾਹੀਦੀ ਹੈਗੀ। ਜੋ ਸੇਵੇ ਮਾਂ ਪਿਓ ਨੇ ਸੇ ਵਾਰ-ਵਾਰ ਨਹੀਂ ਮਿਲਦੇ, ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ, ਅਸੀਂ ਕਰਦੇ ਪਏ ਹਾਂ।
ਸੋ ਇਹ ਸਨ ਅਨਾਥ ਆਸ਼ਰਮ ਦੇ ਪ੍ਰਬੰਧਕ ਸਾਹਿਬਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਔਰ ਵੱਖ-ਵੱਖ ਤਿਉਹਾਰ ਜਿਹੜੇ ਸਾਂਝੇ ਕੀਤੇ ਜਾਂਦੇ ਆ, ਇਹਨਾਂ ਤਿਉਹਾਰਾਂ ਨੂੰ ਨਾਲ ਜਿਹੜਾ ਕਿ ਜਿਹੜੇ ਅਨਾਥ ਬੱਚੇ, ਬਜ਼ੁਰਗ, ਮਹਿਲਾਵਾਂ ਹੈਗੀਆਂ, ਉਹਨਾਂ ਨਾਲ ਵੀ ਇੱਕ ਖੁ- ਖੁਸ਼ੀ ਸਾਂਝੀ ਕੀਤੀ ਜਾਂਦੀ ਹੈ। ਹਰ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਇਸ ਅਨਾਥ ਆਸ਼ਰਮ ਦੇ ਵਿੱਚ ਕੀਤਾ ਜਾਂਦਾ। ਬਾ- ਸਰਦਾਰ ਕਸ਼ਮੀਰ ਸਿੰਘ ਸ਼ਾਹੀ ਦੇ ਯਤਨਾਂ ਸਦਕਾ ਜਿਹੜਾ ਇਹ ਅਨਾਥ ਆਸ਼ਰਮ ਚੱਲ ਰਿਹਾ। ਦੂਸਰੇ ਪਾਸੇ ਮੈਂ ਦਿਖਾਉਣਾ ਚਾਹੁੰਦਾ ਕਿ ਇਹ ਜਿਹੜੀਆਂ ਸੇਵਾਵਾਂ ਵੀ ਲਗਾਤਾਰ ਚੱਲਦੀਆਂ ਪਈਆਂ ਵਾ। ਉਹਨਾਂ ਕਹਿਣਾ ਕਿ ਜੇਕਰ ਇਹ ਸੇਵਾਵਾਂ ਜਿਹੜੀਆਂ ਚੱਲਦੀਆਂ ਪਈਆਂ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਬਾ ਜੀ, ਜੇਕਰ ਇਹ ਜਿਹੜੀਆਂ ਸੇਵਾਵਾਂ ਚੱਲਦੀਆਂ ਪਈਆਂ, ਇਹ ਸੇਵਾਵਾਂ ਲੈ ਕੇ ਕੀ ਕਹਿਣਾ ਚਾਹੋਗੇ? ਵੱਡੇ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾਂਦੇ ਆ ਸੇਵਾ ਦੇ ਕੇਂਦਰ ਵਜੋਂ।
ਜੋ ਇੱਥੇ ਜਿੰਨੇ ਵੀ ਬਿਰਧ ਰਹਿੰਦੇ ਨੇ ਜਾਂ ਹੋਰ ਅਨਾਥ ਬੱਚੇ ਰਹਿੰਦੇ ਨੇ, ਉਹਨਾਂ ਦੀ ਗਿਣਤੀ ਕਾਫੀ ਵੱਧ ਚੁੱਕੀ, ਜੋ ਕੇਵਲ ਸੌ ਦੇ ਕਰੀਬਨ ਹੋ ਚੁੱਕੀ ਹੈ।
ਜੀ।
ਸਾਡੇ ਕੋਲ ਹਾਲ ਜਿਹੜਾ ਤਕਰੀਬਨ ਸੱਠ ਪੈਂਹਠ ਬੱਚਿਆਂ ਵਾਸਤੇ ਸੀਗਾ। ਹੁਣ ਅਸੀਂ ਹੋਰ ਸ਼ਾਹੀ ਸਾਹਿਬ ਤੇ ਹੋਰ ਐਨ ਆਰ ਆਈ ਸਹਿਯੋਗਾਂ ਦੇ ਦੇ ਸਹਿਯੋਗ ਦੇ ਨਾਲ ਜੋ ਵੀ ਦਸ ਕਮਰੇ ਬਣ ਰਹੇ ਨੇ ਵਿਦ ਬਰਾਂਡੇ, ਤੇ ਉਹਨਾਂ ਦੀ ਸੇਵਾ ਚੱਲ ਰਹੀ ਹੈ। ਜੇ ਕੋਈ ਸੇਵਾ ਪਾਉਣੀ ਚਾਹੇ, ਸਿੱਧਾ ਸੀਮਟ, ਬਜਰੀ, ਸਰੀਆ ਸਟਾ ਸਕਦਾ। ਜੇ ਕੋਈ ਪੈਸਿਆਂ ਦੀ ਸੇਵਾ ਮਾਇਆ ਦੀ ਕਰਨੀ ਚਾਹੇ, ਉਹ ਵੀ ਜਾ ਕੇ ਦੇ ਸਕਦਾ, ਰਸੀਦ ਪ੍ਰਾਪਤ ਕਰ ਸਕਦਾ ਜੀ।
ਅੱਜ ਜਿਹੜੇ ਲੋਹੜੀ ਦਾ ਤਿਉਹਾਰ ਜਿਹੜਾ ਬੜੇ ਚਾਵਾਂ ਨਾਲ ਮਨਾਇਆ ਜਾਂਦਾ, ਪਰ ਦੂਸਰੇ ਪਾਸੇ ਇਹ ਜਿਹੜਾ ਤਿਉਹਾਰ ਬੜਾ ਖੁਸ਼ੀਆਂ ਸਾਂਝਾ ਦਾ ਤਿਉਹਾਰ ਆ ਔਰ ਇਹ ਜਿਹੜਾ ਤਿਉਹਾਰ ਸਾਨੂੰ ਹਰੇਕ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹੀ ਸੰਦੇਸ਼ ਜਿਹੜਾ ਇਸ ਅਨਾਥ ਆਸ਼ਰਮ ਤੋਂ ਮਿਲਦਾ।
ਲੋਹੜੀ ਦੇ ਸ਼ੁਭ ਅਵਸਰ ਤੇ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਕਰਨ ਤੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਹੀ ਪਰਿਵਾਰਾਂ ਦੇ ਵਿੱਚ ਖੁਸ਼ਹਾਲੀ ਅਤੇ ਤੰਦਰੁਸਤੀ ਬਖਸ਼ਣ। ਔਰ ਲਾਇਨਸ ਕਲੱਬ ਵੱਲੋਂ ਜਿਹੜਾ ਅੱਜ ਇਹ ਫੰਕਸ਼ਨ ਕੀਤਾ ਗਿਆ ਹੈ, ਬਹੁਤ ਸ਼ਲਾਘਾਯੋਗ ਕਦਮ ਹੈ। ਸਾਡੇ ਪ੍ਰਧਾਨ ਅਮਰਜੋਤ ਸਿੰਘ ਜੀ, ਸਾਡੇ ਪ੍ਰਧਾਨ ਬੂਟਾ ਜੀ ਔਰ ਮੇਰੇ ਵੱਡੇ ਵੀਰ ਪੱਪੂ ਵੀਰ ਜੀ ਤੋਂ ਸਾਰੇ ਹੀ ਲਾਇਨਸ ਕਲੱਬ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਇਸ ਵਧੀਆ ਰੂਹਾਂ ਦੇ ਸਾਨੂੰ ਦਰਸ਼ਨ ਕਰਾਏ ਨੇ ਔਰ ਸਾਨੂੰ ਇਹਨਾਂ ਦੇ ਵਿੱਚ ਲਿਆ ਕੇ ਖੜ੍ਹਾ ਕੀਤਾ ਹੈ ਔਰ ਸਾਨੂੰ ਬਹੁਤ ਮਜ਼ਾ ਆਇਆ ਹੈ ਕਿ ਇੱਥੇ ਆ ਕੇ ਸਾਨੂੰ ਜਿਹੜਾ ਲੋਹੜੀ ਮਨਾਉਣ ਦਾ ਮੌਕਾ ਮਿਲਿਆ ਹੈ। ਤੇ ਸੱਚੇ ਪਾਤਸ਼ਾਹ ਸਭ ਨੂੰ ਇਸ ਤਰ੍ਹਾਂ ਦੇ ਮੌਕੇ ਦੇਵੇ ਔਰ ਸਾਰੇ ਹੀ ਰਲ ਮਿਲ ਕੇ ਇਹਨਾਂ ਰੂਹਾਂ ਦੇ ਦਰਸ਼ਨ ਵੀ ਕਰੀਏ ਤੇ ਇਹਨਾਂ ਰੂਹਾਂ ਨੂੰ ਸਾਥ ਦੇ ਕੇ ਤੇ ਵਾਹਿਗੁਰੂ ਕਿਰਪਾ ਕਰਨ ਤੇ ਆਪਾਂ ਇਹਨੂੰ ਸਮਾਜ ਦੇ ਨਾਲ ਨਾਲ ਜੋੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਇਸ
ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜੇ ਸਾਡੇ ਸ਼ਾਹੀ ਸਾਹਿਬ ਨੇ, ਉਹਨਾਂ ਨੇ ਬੇਗੋਵਾਲ ਦੇ ਵਿੱਚ ਇਹ ਚੀਜ਼ ਲਿਆ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਤਾਂ ਕਿ ਜਿਹੜੀ ਆਮ ਜਨਤਾ ਹੈ, ਜਿਹੜੇ ਕਿ ਬੇਸਹਾਰਾ ਲੋਕ ਨੇ, ਜਿਨ੍ਹਾਂ ਦੇ ਲਈ ਕੋਈ ਰਾਹ ਨਹੀਂ ਸੀ, ਕੋਈ ਖੇੜਾ ਨਹੀਂ ਸੀ, ਕੋਈ ਰਹਿਣ ਦਾ ਤਰੀਕਾ ਨਹੀਂ ਸੀ ਜਾਂ ਕਿਸੇ ਤਰ੍ਹਾਂ ਵੀ ਸਮਾਜ ਵੱਲੋਂ ਠੁਕਰਾਏ ਗਏ ਸੀ, ਉਹਨਾਂ ਨੂੰ ਇੱਕ ਸਹਾਰਾ ਦੇ ਕੇ ਔਰ ਸਾਡੇ ਵਰਗਿਆਂ ਨੂੰ ਸੇਵਾ ਕਰਨ ਦਾ ਮੌਕਾ ਦੇ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ।
ਤੁਸੀਂ ਦੇਖਦੇ ਰਹੋ DainikSavera, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।